ਲੈ ਮੈਂ ਸਬਜ਼ੀ ਧਰ ਲਾਂ ਹੁਣ ਫਟਾਫਟ, ਕੱਪੜੇ ਧੋ ਕੇ ਪਾ ਆਈ ਮੈਂ। ਤੇ ਦੀਸ਼ ਦਾ ਫੋਨ ਨਹੀਂ ਆਇਆ, 2-3 ਦਿਨ ਹੋ ਗਏ। ਕਰਾਂ ਉਹਨੂੰ ਮੈਂ ਫੋਨ? ਦੋਹਤਾ ਤਾਂ ਮੇਰਾ ਉਡੀਕਦਾ ਹੋਊਗਾ ਵੀ ਮਾਮੀ ਫੋਨ ਲਾਊ ਛੁੱਟੀਆਂ 'ਚ। ਲਾ ਲਾਂ, ਕਿਤੇ ਕੰਮ ਤਾਂ ਨਹੀਂ ਕਰਦੀ ਹੋਊ। ਨਹੀਂ, ਹਜੇ ਤਾਂ 3 ਹੀ ਵੱਜੇ ਆ, ਲਾ ਲੈਨੀ ਮੈਂ। ਹੈਲੋ, ਹੈਲੋ, ਹਾਂ ਦੀਸ਼, ਕਿਵੇਂ ਆ? ਸਤਿ ਸ੍ਰੀ ਅਕਾਲ। ਠੀਕ ਹੈ? ਤੇ ਕੀ ਗੱਲ, 2-3 ਦਿਨ ਹੋ ਗਏ, ਫੋਨ ਹੀ ਨਹੀਂ ਲਾਇਆ ਦੀਸ਼ ਤੂੰ? ਅੱਛਾ ਅੱਛਾ, ਠੀਕ ਆ, ਠੀਕ ਆ। ਝੋਨਾ ਲਾਉਣ ਦੀ ਤਿਆਰੀ ਆ, ਹੈਂ? ਬਈਏ ਬੂਏ ਮਿਲ ਗਏ? ਅੱਛਾ, ਠੀਕ ਆ, ਠੀਕ ਆ, ਠੀਕ ਆ। ਤੇ ਮੈਂ ਤਾਂ ਐਂ ਆਂਦੀ ਸੀ ਕੁੜੇ, ਮੇਰਾ ਦੋਹਤਾ ਉਡੀਕਦਾ ਹੋਊਗਾ ਵੀ ਮਾਮੀ ਨੇ ਫੋਨ ਨਹੀਂ ਲਾਇਆ, ਤੇ ਤੂੰ ਆ ਜਾ, 2 ਦਿਨ 4 ਦਿਨ ਲਾ ਜਾ ਸਾਡੇ ਕੋਲੇ। ਤੇ ਜੇ, ਅੱਛਾ, ਠੀਕ ਆ। ਨਹੀਂ ਤੇ ਜੇ ਤੇਰੇ ਕੋਲੇ ਨਹੀਂ ਟਾਈਮ ਹੈਗਾ ਤੇ ਅਸੀਂ ਇਹਨੂੰ ਇਕੱਲੇ ਨੂੰ ਲੈ ਜਾਂਦੇ ਆ, ਦੋਹਤੇ ਨੂੰ ਸਾਡੇ ਨੂੰ, ਨਾਲੇ ਸਾਡਾ ਜੀ ਲੱਗ ਜੂ 4 ਦਿਨ। ਚੰਗਾ ਚੰਗਾ ਚੰਗਾ, ਫਿਰ ਪੁੱਛ ਲਾ, ਫਿਰ ਮੈਨੂੰ ਬੈਕ ਕਾਲ ਕਰੀਂ ਚੰਗਾ ਆਉਣ ਨੂੰ। ਹਾਂ, ਕੋਈ ਨਾ, ਚਲ ਕੋਈ ਨਾ, ਇੱਕ ਦੋ ਦਿਨ ਲਾ ਜਾ ਫਿਰ, ਨਹੀਂ ਬਾਹਲਾ ਟਾਈਮ ਹੈਗਾ ਤਾਂ। ਹੋਰ ਇੰਨੇ ਨਾਲ ਹੋਰ ਕੁੜੇ ਮੁੰਡਾ ਉਡੀਕਦਾ ਹੋਊਗਾ। ਚੰਗਾ ਚੰਗਾ ਚੰਗਾ, ਓਕੇ ਓਕੇ। ਲੈ, ਫੋਨ ਤਾਂ ਮੈਂ ਲਾਤਾ ਉਹਨੂੰ। ਕਹਿੰਦੀ ਆ, ਚੱਲ ਮੈਨੂੰ ਦੂਰੀ ਯਾਰ ਦੱਸਦੀ ਆ ਫਿਰ ਫੋਨ ਲਾ ਕੇ ਵੀ ਆਉਣਾ ਕਿ ਨਹੀਂ ਅੱਜ। ਪਸ਼ੂ ਵੇਖ ਕੇ ਆਵਾਂ, ਓਨਾ ਚਿਰ ਉਹਨਾਂ ਨੂੰ ਪੱਠੇ ਪਾ ਆਵਾਂ ਤਾਂ ਮੈਂ ਆ ਕੇ ਕਰਦੀ। ਪੱਠੇ ਪਾ ਦਿਆਂ ਮੈਂ ਫਟਾਫਟ, ਫਿਰ ਦੀਸ਼ ਫੋਨ ਲਾਊਗੀ ਮੈਨੂੰ ਜੇ ਆਉਣਾ ਹੋਇਆ ਤਾਂ। ਉਹਨੂੰ ਮੈਂ ਕਿਹਾ ਸੀ ਆ ਜਾ ਇੱਕ ਅੱਧੇ ਦਿਨ ਚ ਹੀ। ਬੈਕ ਕਾਲ ਕਰਦੀ ਆਂਦੀ ਸੀ, ਮੈਂ ਪੁੱਛ ਕੇ ਆਖੀ। ਝੋਨਾ ਵੀ ਲਾਉਣਾ ਹੁੰਦਾ ਫਿਰ, ਫਿਰ ਝੋਨਾ ਲਾਉਣ ਲੱਗ ਜਾਊ। ਆ ਮੇਰਾ ਫੋਨ ਆਈ ਜਾਂਦਾ। ਅੱਛਾ, ਦੀਸ਼ ਦਾ ਹੋਊਗਾ ਫੋਨ, ਮੈਂ ਵੇਖਾਂ ਜਾ ਕੇ। ਪੱਠੇ ਤਾਂ ਪੈ ਗਏ ਇਹਨਾਂ ਨੂੰ। ਹੈਲੋ, ਹਾਂ ਦੀਸ਼। ਸਤਿ ਸ੍ਰੀ ਅਕਾਲ ਜੀ। ਕੀ ਕਹਿੰਦੇ, ਪੁੱਛ।
ਹਾਂਜੀ ਹਾਂਜੀ, ਮੈਂ ਪੁੱਛ ਰਿਹਾ ਸੀ ਤੇ ਉਹ ਕਹਿੰਦੇ ਵੀ ਚੱਲ ਅੱਜ ਚਲੇ ਜਾਇਓ ਤੇ ਫਿਰ ਮੈਂ ਸ਼ਾਮ ਜਿਹੇ ਨੂੰ ਆ ਜਾਊਂਗੀ।
ਅੱਛਾ, ਠੀਕ ਆ, ਉਹ ਵੀ ਅੱਜ ਆਏਂਗੀ ਤੂੰ ਵੀ ਫਿਰ ਕੰਮ ਕਰਕੇ?
ਹਾਂਜੀ ਹਾਂਜੀ, ਕੰਮ ਕੁਮ ਕਰਕੇ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਆ ਜਾ ਫਿਰ। ਦੋਨੇ ਜਣੇ ਆਉਂਗੇ ਕਿ ਇਕੱਲੀ ਬੱਸ ਤੇ ਆਏਂਗੀ?
ਨਹੀਂ ਨਹੀਂ, ਮੈਂ ਤੇ ਮੇਰਾ ਮੁੰਡਾ ਦੋਨੇ ਬੱਸ ਤੇ ਹੀ ਆ ਜਾਵਾਂਗੇ।
ਅੱਛਾ ਅੱਛਾ, ਕੋਈ ਨਾ, ਕੋਈ ਨਾ, ਆ ਜਾਓ ਫਿਰ, ਹਜੇ ਟਾਈਮ ਹੈਗਾ ਹਜੇ ਤਾਂ।
ਠੀਕ ਹੈ, ਠੀਕ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ, ਓਕੇ ਓਕੇ। ਲੈ, ਆਉਂਦੀ ਆ। ਹੋਰ ਮੇਰੇ ਦੋਹਤੇ ਨੂੰ ਤਾਂ ਚਾਅ ਚੜ੍ਹ ਗਿਆ ਹੋਊ ਵੀ ਮੈਂ ਨਾਨਕਿਆਂ ਨੂੰ ਜਾਣਾ, ਬਲਾਈ ਕਰਦਾ ਸਾਡਾ ਤਾਂ। ਚੱਲ, ਜਿਉਣ ਜੋਗਾ।
ਕੁੜੇ ਦੀਸ਼ ਆਈ ਨਹੀਂ, 5 ਵੱਜ ਗਏ ਹੁਣ ਤਾਂ, 5:15 ਹੋ ਗਏ। ਆ ਜਾਣਾ ਚਾਹੀਦਾ ਸੀ ਉਹਨੂੰ, ਟਾਈਮ ਬਹੁਤ ਹੋਇਆ ਪਿਆ ਹੁਣ। ਚੱਲ ਠੰਡੇ ਹੋਈ ਤੁਰੀ ਆਉਂ ਤਾਂ ਚੰਗੀ ਗੱਲ ਆ। ਚੱਲ ਮੈਂ ਲੀੜੇ ਲਾ ਦਿਆਂ, ਸਾਂਭਦੇ ਆਉਂਦੇ ਆਉਂਦੇ ਨੂੰ ਕੰਮ ਨਿਬੇੜ ਲਾਂ, ਫਿਰ ਚਾਰ ਗੱਲਾਂ ਹੋ ਜਾਣ। ਅੱਛਾ ਲੈ, ਸਤਿ ਸ਼੍ਰੀ ਅਕਾਲ। ਨੀ ਅੱਛਾ ਨੀ ਆ ਗਿਆ ਮੇਰਾ ਦੋਤਾ ਹੈ।
ਵੇਖ ਕਿਵੇਂ ਭੱਜ ਕੇ ਮਿਲਦਾ, ਇਹਨੂੰ ਤਾਂ ਚਾਅ ਹੀ ਬੜਾ ਸੀ ਵੀ ਮੈਂ ਜਾਣਾ ਹੈ, ਮਾਮੀ ਡੀਕਦੀ ਹੋਊ।
ਹਾਂ ਵੇਖ ਸਹੀ ਤੂੰ। ਹਾਂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਠੀਕ ਆ, ਵਧੀਆ। ਮੈਂ ਤਾਂ ਡੀਕੀ ਜਾਂਦੀ ਸੀ ਹੁਣ।
ਜੀ ਜੀ।
ਹੋਰ ਮੈਂ ਕਿਹਾ 2 ਘੰਟੇ ਹੋ ਗਏ ਫੋਨ ਕੀਤੇ ਨੂੰ।
ਅਸੀਂ ਵੀ ਕਿਹਾ ਸੀ ਥੋੜੇ ਲੇਟ ਹੋ ਗਏ, ਬੱਸ ਨਹੀਂ ਮਿਲੀ। ਅੱਛਾ,
ਹਾਂ, ਮੈਂ ਕਿਹਾ 2 ਘੰਟੇ ਹੋ ਗਏ ਕਿਹੜੇ ਹਜੇ ਨਹੀਂ। ਮੈਂ ਕਿਹਾ ਮੁੰਡੇ ਨੂੰ ਤਾਂ।
ਤੇ ਬੱਸ ਨਹੀਂ ਮਿਲੀ ਸਾਨੂੰ, ਥੋੜਾ ਜਿਹਾ ਲੇਟ ਹੋ ਗਏ ਉੱਥੇ ਸ਼ਹਿਰ ਮੰਡੀ।
ਅੱਛਾ ਠੀਕ ਆ।
ਤੇ ਹਾਂਜੀ।
ਕਿਤੇ ਆਧਾਰ ਕਾਰਡ ਵਾਲੀ ਤਾਂ ਨੀ ਡਿੱਕੀ?
ਨਹੀਂ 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 ਨਹੀਂ, ਆਧਾਰ ਕਾਰਡ ਵਾਲੇ।
ਨਹੀਂ, ਹਾਂ ਅੱਜ ਨਹੀਂ ਡਿੱਕਣੀ ਸੀ, ਗਰਮੀ ਵਾਲੀ ਆ ਭਾਈ, ਬਹੁਤ ਗਰਮੀ ਆ।
ਹੋ ਹੋ, ਗਰਮੀ ਬੜੀ ਹੋਈ ਪਈ ਆ, ਅਸੀਂ ਤਾਂ ਥੱਕ ਗਏ ਗਰਮੀ ਦੇ ਵਿੱਚ।
ਚੰਗਾ ਹੋ ਗਿਆ ਤੁਸੀਂ ਠੰਡੇ ਹੋਏ ਤੁਰੇ। ਤੇ ਹੋਰ ਨਹੀਂ, ਮੇਰਾ ਤਾਂ ਬੜਾ ਹੀ,
ਹਾਂਜੀ ਹਾਂਜੀ, ਫਿਰ ਗਰਮੀ ਬਹੁਤ ਸੀ ਨਾ, ਤਾਂ ਕਰਕੇ ਸਾਨੂੰ ਆਏ ਹੋ ਗਏ ਵੀ ਸ਼ਾਮ ਜਿਹੇ ਨੂੰ ਚੱਲਾਂਗੇ।
ਮੇਰਾ ਤਾਂ ਜੀ ਅੱਜ ਆਏ ਉਧਰ ਆ। ਮੈਂ ਕਿਹਾ ਮੇਰਾ ਤਾਂ ਦੋਹਤਾ ਡੀਕਦਾ ਉਹ।
ਹਾਂਜੀ।
ਇੱਥੇ ਬੈਠੋ ਤੁਸੀਂ, ਆ ਜਾਓ।
ਅੱਛਾ, ਇੱਥੇ ਬੈਠੇ, ਕੋਈ ਨੀ ਕੋਈ ਨੀ।
ਹਾਂ ਲੈ ਬੈਠੋ, ਆ ਜਾਓ।
ਆਇਆ ਪੁੱਤ।
ਏਸੀ ਛੱਡਾਂ?
ਨਹੀਂ, ਏਸੀ ਨੂੰ ਕੀ ਹੈ ਭਾਬੀ, ਰਹਿਣ ਦੇ, ਠੰਡ ਹੀ ਐ, ਐਵੇਂ ਬਿੱਲ ਆਈ ਜਾਊਗਾ ਵਾਧੂ ਦਾ।
ਨਹੀਂ ਨਹੀਂ, ਹੈ ਬੈਲ ਤੁਹਾਡੇ ਨਾਲੋਂ ਚੰਗਾ ਮੈਨੂੰ ਹੈ।
ਨਹੀਂ ਨਹੀਂ, ਰਹਿਣ ਦੋ, ਕੋਈ ਗੱਲ ਨੀ।
ਮੈਂ ਤਾਂ ਮਸਾਂ ਆਇਆ ਹੈ ਪੁੱਤ ਮੇਰਾ, ਗਰਮੀ ਆਊਗੀ।
ਇਹਨੂੰ ਤਾਂ ਕਿੱਦਾਂ ਦੀ ਵੇਟ ਸੀ ਵੀ ਮੈਂ ਜਾਣਾ ਜਾਣਾ ਜਾਣਾ, ਨਿੱਤ ਕਰਦਾ ਸੀ, ਬਸ ਟਾਈਮ ਨਹੀਂ ਲੱਗਦਾ।
ਹਾਂ ਅੱਛਾ, ਮੈਂ ਰੱਖਿਆ ਮੈਂ ਕੱਪੜੇ, ਨਾਲੇ ਮੈਂ ਪਾਣੀ ਲਿਆਉਣੀ ਆ।
ਹਾਂਜੀ, ਕੋਈ ਗੱਲ ਨੀ, ਤੁਸੀਂ ਰੱਖਿਓ।
ਹਾਂ
ਵੇ ਕਿੰਨਾ ਮੋਹ ਕਰਦੀ ਹੈ ਮਾਮੀ, ਹੈ ਨਾ ਸਾਹਿਬ? ਹਾਂ, ਤਾਂ ਹੀ ਤੇਰਾ ਜੀ ਲੱਗਦਾ ਇੱਥੇ ਆ ਕੇ, ਹਨਾ।
ਮਸਾਂ ਚਾਅ ਚੜਿਆ ਪਿਆ ਦੋਤੇ ਨੂੰ ਮੇਰੇ ਨੂੰ, ਵੀ ਮੈਂ ਨਾਨਕੀ ਆਇਆ, ਭੱਜਿਆ ਭੱਜਿਆ ਮਿਲਿਆ ਮੈਨੂੰ ਆ ਕੇ। ਬਾਹਲਾ ਖਰਾਬ ਹੈ ਤਾਂ, ਬਾਹਲਾ ਮੋਹ ਕਰਦਾ। ਲੈ ਪੁੱਤ ਪਾਣੀ ਲੈ ਲਓ। ਹੋਰ ਕਿਵੇਂ ਸੀ ਸਾਰੇ ਘਰੇ ਦੀਸ਼?
ਵਧੀਆ ਸੀ ਸਾਰੇ ਸੀ, ਵਧੀਆ ਸੀ ਜੀ।
ਠੀਕ ਸੀ?
ਹਾਂਜੀ ਹਾਂਜੀ, ਸਾਰੇ ਵਧੀਆ ਸੀ। ਸਿੰਮੂ ਨੀ ਦੀਂਦੀ?
ਅੱਛਾ, ਉਹ ਵੀ ਉਹ ਆਪਦੇ ਨਾਨਕਿਆਂ ਨੂੰ ਗਈ ਵੀ ਆ, ਤਾਂ ਹੀ ਤਾਂ ਸਾਡਾ ਜੀ ਨਹੀਂ ਲੱਗਿਆ।
ਅੱਛਾ, ਠੀਕ ਆ ਠੀਕ ਆ।
ਮੈਂ ਕਿਹਾ ਮੈਂ ਤਾਂ ਇਹਨੂੰ ਸੱਦਦੀ ਆ ਆਪਦੇ ਦੋਤੇ ਨੂੰ।
ਅੱਛਾ, ਤੇ ਹੋਰ
ਹਾਂ, ਤੇ ਨਾਲੇ ਮੈਂ ਕਿਹਾ ਇਹ ਤਾਂ ਡੀਕਦਾ ਹੋਊਗਾ।
ਕਿੱਦੇ ਦਾ ਤਾਂ ਕਹੀ ਜਾਂਦਾ ਆਪਾਂ ਨਾਨਕੀ ਚੱਲੀਏ, ਨਾਨਕੀ ਚੱਲੀਏ, ਬਸ ਟਾਈਮ ਹੀ ਨਹੀਂ ਲੱਗਦਾ ਸੀ ਸਾਡਾ।
ਹਾਂ ਵੀ ਮੈਨੂੰ ਫੋਨ ਨਹੀਂ ਕੀਤਾ।
ਹੁਣ ਮੈਂ ਕਿਹਾ ਚੱਲ ਜਾਇਆ ਨੀ, ਉਹਨਾਂ ਨੇ ਝੋਨਾ ਝੋਨਾ ਲਾਉਣਾ ਸੀਗਾ ਤੇ ਉਧਰ ਬਿਜੀ ਹੋਏ ਫਿਰਦੇ ਸੀ, ਤਾਂ ਕਰਕੇ ਫਿਰ ਅਸੀਂ ਬੱਸ ਤੇ ਹੀ ਆ ਗਏ।
ਅੱਛਾ ਅੱਛਾ ਠੀਕ ਆ। ਹਾਂ ਝੋਨੇ ਦੀ ਰੁੱਤ ਆ ਗਈ ਨਾ, ਲਾਈਟ ਲੂਟ ਆਈ ਜਾਂਦੀ ਆ?
ਹਾਂਜੀ ਹਾਂਜੀ। ਹਾਂਜੀ, ਵਧੀਆ ਆਈ ਜਾਂਦੀ ਲਾਈਟ ਲੂਟ।
ਹਾਂ ਨਹੀਂ, ਸਰਕਾਰ ਲਾਈਟ ਤਾਂ ਇਹ ਵਾਹਵਾ ਦਿੰਦੀ ਆ।
ਹਾਂਜੀ ਹਾਂਜੀ, ਨਹੀਂ ਵਧੀਆ ਆਈ ਜਾਂਦੀ ਲਾਈਟ ਲੂਟ ਤਾਂ ਆਪਣੇ।
ਹਾਂ ਹਾਂ, ਤੇ ਦੂਜਾ ਤੁਸੀਂ ਬੈਠੋ ਤੇ ਮੈਂ ਦੂਜਾ ਚਾਹ ਲੈ ਕੇ ਆਉਣੀ ਆ। ਚੰਗਾ, ਭੁੱਖ ਲੱਗੀ ਹੋਊਗੀ।
ਠੀਕ ਹੈ ਠੀਕ ਹੈ ਜੀ।
ਹਾਂ ਆ ਗਲਾਸ ਮੈਂ ਲੈ ਜਾਂਦੀ ਆ।
ਓਕੇ ਓਕੇ ਜੀ। ਬੀਅਰ ਖੇਡ ਲੈ ਸਿੰਮੂ ਦਾ, ਸਿੰਮੂ ਖੇਡਦੀ ਹੁੰਦੀ ਇਹਦੇ ਨਾਲ। ਉਹਨੂੰ ਦੀਦੀ ਨੇ ਭੇਜਿਆ ਬਾਹਰੋਂ, ਸੁਖਨ ਦੀਦੀ ਨੇ ਭੇਜਿਆ। ਤੈਨੂੰ ਵੀ ਭੇਜਿਆ ਸੀ ਨਾ, ਇਹਦੇ ਨਾਲ ਦਾ ਹੀ ਸੀ ਤੇਰਾ, ਤੂੰ ਤਾਂ ਤੋੜਤਾ ਸੀ।
ਲੈ ਮੈਂ ਚਾਹ ਕਰਦਿਆਂ ਹੁਣ, ਡੀਕਦੇ ਹੋਣਗੇ ਬੈਠੇ। ਲਓ ਜੀ ਚਾਹ ਪੀਓ।
ਲੈ ਆਈ ਚਾਹ?
ਹਾਂਜੀ ਚਾਹ ਮੈਂ ਲੈ ਆਈ, ਪੀਓ ਚਾਹ।
ਤੁਸੀਂ ਵੀ ਕਿੱਧਰ ਇੰਨੀ ਗਰਮੀ ਚ ਬਣਾ ਕੇ ਲਿਆਏ?
ਨਹੀਂ ਨਹੀਂ, ਲੈ ਗਰਮੀ ਖੇਚਲ ਕਾਹਦੀ ਤੇਰੇ ਆਏ, ਤੂੰ ਕਹਿੰਦੀ ਮੈਨੂੰ ਖੇਚਲ ਹੈ।
ਹੋਰ ਭਾਬੀ, ਗਰਮੀ ਆ, ਕੰਮ ਕਰਨ ਨੂੰ ਕਿਹੜਾ ਜੀ ਕਰਦਾ ਵੀ, ਔਖਾ ਹੋ ਜਾਂਦਾ ਨਾ।
ਲੈ ਦੱਸ। ਤੇ ਲਓ ਭੁਜੀਆ ਮੇਰੇ ਦੋਤੇ ਨੂੰ ਬਹੁਤ ਪਸੰਦ ਆ, ਹਨਾ ਬਈ? ਭੁਜੀਆ ਬਿਸਕੁਟ ਤੇ ਹਾਂ, ਬੈਠੀ ਮੈਂ।
ਬਹਿ ਜਾਓ ਤੁਸੀਂ।
ਹੋਰ ਠੀਕ ਆ ਨਾ? ਵਧੀਆ ਘਰੇ ਠੀਕ ਆ ਹੈ?
ਵਧੀਆ ਵਧੀਆ, ਸਾਰੇ ਵਧੀਆ ਏ। ਹਾਂਜੀ, ਸਾਰੇ ਵਧੀਆ ਨੇ।
ਹਾਂ, ਤੇ ਤੇਰੀ ਗੇਮ ਹੀ ਲੋਟ ਆਉਂਦੀ ਆ ਹੈ ਓਏ।
ਇਹ ਤਾਂ ਬਸ ਗੇਮਾਂ ਤੇ ਲੱਗੇ ਰਹਿੰਦੇ, ਕੰਮ ਕੁਮ ਇਹਨਾਂ ਨੇ ਕਰਨਾ ਨਹੀਂ ਸਕੂਲ ਦਾ।
ਹਾਂ ਹਾਂ, ਬਸ ਸਾਰੀ ਦਿਹਾੜੀ ਮੋਬਾਈਲ ਤੇ। ਤੇ ਛੁੱਟੀਆਂ ਦਾ ਕੰਮ ਕਰ ਲਿਆ ਕਿ ਕਰਨਾ ਸੀ ਹਜੇ ਰਹਿੰਦਾ?
ਹਾਂਜੀ।
ਕਰਿਆ ਆ? ਬੜਾ ਸਿਆਣਾ ਈ, ਕੰਮ ਕਰਕੇ ਪਹਿਲਾਂ ਚ ਫ੍ਰੀ ਹੋ ਕੇ ਹੈ। ਲਓ ਜੀ, ਦੁੱਧ ਆ ਗਿਆ ਤੁਹਾਡਾ, ਗਰਮ ਗਰਮ ਦੁੱਧ ਪੀਓ।
ਆ ਗਏ ਭਾਬੀ।
ਲਓ।
ਮੇਰੇ
ਹਾਂ, ਲੈ ਕਾਹਤੋਂ ਨਹੀਂ ਪੀਣਾ? ਨਾਨਕਿਆਂ ਨੂੰ ਨਾ ਵੱਡੇ ਹੋ ਕੇ ਜਾਈਦਾ ਹੁੰਦਾ, ਕਹਿਣਗੇ ਲਿੱਸਾ ਹੋ ਕੇ ਆ ਗਿਆ ਨਾਨਕਿਆਂ ਤੋਂ।
ਪੀ ਲੈ ਪੁੱਤ ਥੋੜਾ ਜਿਹਾ,
ਉਹੀ ਕਹਿ ਦਿੰਦੇ ਵੀ ਇੱਕ ਰਾਤ 'ਚ ਹੀ ਆ ਗਿਆ ਲਿੱਸਾ ਹੋ ਕੇ। ਲੈ ਫੜ ਪੁੱਤ, ਪੀਣਾ ਕਿਉਂ ਨਹੀਂ?
ਡੋਲ ਨਾ ਲਈ, ਥੋੜਾ ਜਿਹਾ ਪੀ ਲੈ।
ਹੋਰ ਪੀ।
ਹੋਰ ਹੋ ਗਏ ਵਿਹਲੇ ਭਾਬੀ ਤੁਸੀਂ?
ਹਾਂ, ਬਸ ਮੈਂ ਆਉਣੀ ਆ ਦੀਸ਼, ਮੈਨੂੰ ਤਾਂ ਅੱਗੇ ਬਾਹਰ ਸ਼ਰਮ ਆਈ ਜਾਂਦੀ ਆ।
ਹੋਰ ਹੂੰ
ਮੈਂ ਕਿਹਾ ਕਹੂਗੀ ਮੈਂ ਕੱਲੀ ਅੰਦਰ ਬੈਠੀ, ਭਾਬੀ ਦਾ ਕੰਮ ਨਹੀਂ ਨਿਬੜਦਾ।
ਕੋਈ ਨੀ, ਫੇਰ ਕਿਹਨੂੰ ਕੰਮ ਵੀ ਤਾਂ ਕਰਨਾ ਹੀ ਆ। ਕੋਈ ਫ੍ਰੀ ਹੋ ਗਿਆ ਜੋ ਫਿਰ ਕਰਦੇ ਆ ਗੱਲਾਂ।
ਹਾਂ, ਮੈਂ ਆਉਣੀ ਆ ਬਸ। ਨਾ ਨਾ, ਫ੍ਰੀ ਹੋ ਗਏ, ਬਸ ਮੈਂ ਆਉਣੀ 5 ਮਿੰਟਾਂ 'ਚ। ਆ ਲਓ, ਹਾਂ ਆ ਗਏ।
ਆ ਗਏ।
ਲਓ ਕੰਬਲ ਲੈ ਲਓ ਆਪਦੇ ਤੇ ਆਹ ਤੇ ਬਸ ਹੁਣ ਆਪਾਂ ਮੈਂ ਨਿਮੇੜਿਆ ਹੀ ਕੰਮ। ਐਂ ਕਰੋ, ਆ ਦੁੱਧ ਵਾਲੇ ਗਲਾਸ ਚੱਲ ਇੱਥੇ ਹੀ ਰੱਖ ਦੋ ਐ।
ਹੂੰ ਚੱਲ ਤੜਕੇ ਚੱਕ ਲਿਓ, ਪੈ ਜੇ ਹੁਣ ਤੁਸੀਂ ਇੱਥੇ।
ਹੋਰ ਫਿਰ ਐਂ ਤਾਂ ਹੁਣ ਮੇਰਾ ਨਿਬੜਨਾ ਨਹੀਂ, ਫਿਰ ਆਪਾਂ ਗੱਲਾਂ ਕਿਵੇਂ ਕਰਾਂਗੇ, ਹੈ ਕਿ ਨਾ?
ਸਹੀ ਗੱਲ ਆ, ਸਹੀ ਗੱਲ ਆ।
ਹਾਂ, ਤੇ
ਹੋਰ ਸੁਣਾਓ, ਨਿਬੜ ਗਿਆ ਸਾਰਾ? ਇੱਧਰ ਹੀ ਹੋ ਜਾ, ਬਹਿ ਜਾਓ, ਲੋਟ ਹੋ ਕੇ ਪੈ ਜਾਓ।
ਸਾਰਾ ਹਾਂ ਨਿਬੜ ਗਿਆ ਦੀਸ਼, ਕਰਿਆ ਹੀ ਮੈਂ।
ਹਾਂ ਹਾਂ, ਠੀਕ ਆ।
ਹਾਂ, ਨਹੀਂ ਨਹੀਂ, ਲੈ ਤੇ ਇੱਥੋਂ ਮੈਂ ਕੰਮ ਕਰਾਉਣ ਨੂੰ ਸੱਦਿਆ ਤੈਨੂੰ ਮੈਂ?
ਮੈਂ ਵੀ ਨੀ ਕੁਛ ਕਰਾਇਆ। ਤੇ ਹੋਰ ਫੇਰ ਵੀ ਹੋ ਹੀ ਜਾਂਦਾ ਭਾਵੇਂ, ਮਾੜਾ ਮੋਟਾ ਤਾਂ ਕਰਾਉਣਾ ਹੀ ਆ।
ਨਾ, ਆਪਾਂ ਗੱਲਾਂ ਕਰੀਏ ਹੁਣ ਨਨਾਣ ਭਰਜਾਈ।
ਹਾਂ।
ਹਾਂ, ਤੇ ਉਹ ਮੈਂ ਕਿਹਾ ਤੁਸੀਂ ਬਾਹਰ ਪੈ ਜਾਓ।
ਅੱਛਾ,
ਹਾਂ, ਫਿਰ ਮੱਝਾਂ ਦੀ ਵਿੜਕ ਨਹੀਂ ਰਹਿੰਦੀ ਅੰਦਰ।
ਸਹੀ ਗੱਲ ਇਹ ਵੀ ਹੈਗਾ, ਅੰਦਰ ਪਤਾ ਨਹੀਂ ਨਾ ਲੱਗਦਾਗਾ।
ਹਾਂ, ਆਪਾਂ ਇੱਥੇ ਪੈ ਜਾਂਗੇ।
ਹਾਂ, ਇੱਥੇ ਬੈਠੇ ਨਾਲ ਗੱਲਾਂ ਬਾਤਾਂ ਕਰ ਲਵਾਂਗੇ।
ਹਾਂ ਹਾਂ
ਹੋਰ ਅੱਗੇ ਮੈਂ ਤਾਂ ਗੱਲਾਂ ਕਰਦੀ ਹੁੰਦੀ, ਮੈਂ ਕਿਹਾ ਭਾਬੀ ਨੇ ਤਾਂ ਮੇਰੇ ਤੋਂ ਜਮਾ ਕੋਈ ਕੰਮ ਨਹੀਂ ਸੀ ਕਰਵਾਉਂਦੀ, ਸਾਰਾ ਆਪ ਹੀ ਕਰੀ ਜਾਣਾ, ਆਪ ਹੀ ਕਰੀ ਜਾਣਾ ਨਾ।
ਹਾਂ, ਤੈਨੂੰ ਸੱਚੀ ਗੱਲਾਂ ਯਾਦ ਆਉਂਦੀਆਂ ਉਹ?
ਤੇ ਹੋਰ ਬਥੇਰੀਆਂ ਆਉਂਦੀਆਂ ਨੇ।
ਹਾਂ
ਮੰਮੀ ਨੇ ਹਜੇ ਵੇਲੇ ਭਾਬੀ ਝੜਕਾਂ ਦੇਣੀਆਂ ਵੀ ਤੂੰ ਕੰਮ ਨਹੀਂ ਕਰਦੀ ਗੀ ਨਾ, ਉਹ ਕੰਮ ਕਰਦੀ ਐ, ਤੇ ਤੁਸੀਂ ਨਹੀਂ ਸੀ ਮੈਨੂੰ ਜਮਾ ਹੀ ਲਾਉਂਦੇ।
ਹਾਂ ਹਾਂ, ਨਾ ਨਾ ਨਾ, ਮੈਨੂੰ ਤਾਂ ਹਜੇ ਵੀ ਉਵੇਂ ਹੀ ਮੋਹ ਆਉਂਦਾ ਤੇਰਾ। ਜਿਵੇਂ ਆਏ ਹੁਣ ਹੋ ਜੂ ਨਾ ਵੀ 2 ਦਿਨ ਫੋਨ ਨਹੀਂ ਆਇਆ, ਤੇ ਮੈਨੂੰ ਆਏ ਹੁੰਦਾ ਮੈਂ ਦੀਸ਼ ਨੂੰ ਫੋਨ ਲਾਵਾਂ।
ਹਾਂ ਹਾਂ
ਛੋਟੀ ਜੀ ਸੀਗੀ ਤੂੰ ਜਦੋਂ ਮੈਂ ਆਈ ਆ।
ਹਾਂ, ਹੋਰ ਸਹੀ ਗੱਲ ਆ। ਹੋਰ ਕਿੰਨਾ ਖੇਡਦੀ ਮੈਂ ਤਾਂ ਇੱਥੇ, ਕਿੰਨਾ ਖੇਡੀ ਜਾਂਦੀ, ਸਾਰਾ ਦਿਨ ਲੱਗੀ ਰਹਿੰਦੀ ਕੰਮ ਕਰਨਾ ਨਾ।
ਹਾਂ ਹਾਂ, ਨਹੀਂ ਨਹੀਂ, ਸਾਰਾ ਨਾ ਇਹੀ ਉਹੀ ਯਾਦਾਂ ਰਹਿ ਗਈਆਂ। ਜੇ ਹੁਣ ਅੱਜ ਮੈਂ ਦੋਹਤੇ ਨੂੰ ਝਿੜਕੂੰਗੀ, ਇਹਨੇ ਮੁੜ ਕੇ ਇੱਧਰ ਨੂੰ ਨਾਨਕਿਆਂ ਨੂੰ ਮੂੰਹ ਨਹੀਂ ਕਰਨਾ।
ਇਹ ਤਾਂ ਹੈ ਭਾਬੀ। ਹੂੰ ਆਉਣਾ ਨੀ, ਸਹੀ ਗੱਲ ਆ, ਸਹੀ ਗੱਲ ਆ।
ਤੇ ਮੈਂ ਆਣੀ ਇਹ ਵੀ ਵੱਡਾ ਹੋ ਕੇ ਯਾਦ ਕਰਿਆ ਕਰੂ ਵੀ ਮੇਰੇ ਨਾਨੇ ਨਾਨੀ ਤੋਂ ਬਾਅਦ ਮੇਰੇ ਨਾਨਕੇ ਬਣੇ ਰਹੇ।
ਤੇ ਹੋਰ ਬਣ, ਹਾਂ ਸਹੀ ਗੱਲ ਆ,
ਹਾਂ, ਤੇ ਲੈ ਕੇ ਜਾਣਾ ਇੱਥੋਂ ਹਨਾ।
ਸਹੀ ਗੱਲ ਆ ਭਾਬੀ, ਇਹ ਤਾਂ ਮੋਹ ਪਿਆਰ ਹੀ ਹੁੰਦਾ।
ਹਾਂ, ਮੋਹ ਪਿਆਰੀ ਆ ਇੱਥੋਂ। ਤੇ ਐਵੇਂ ਆਪਾਂ ਨਣਦਾਂ ਨੂੰ ਨੱਕ ਬੁੱਲ ਕੱਢ ਨਾਲੇ ਐਵੇਂ ਕਹੀਏ ਵੀ ਇਹ, ਹਾਂ, ਇਹ ਤਾਂ ਕੁੜੀਆਂ ਦੀ ਤਾਂ ਜੋਗੀਆਂ ਵਾਲੀ ਫੇਰੀ ਆ।
ਹਾਂ, ਇਹੀ ਗੱਲ ਆ, ਸਹੀ ਗੱਲ ਆ। ਉਹੀ ਤਾਂ ਗੱਲ ਕਹਿੰਦੇ ਹੁੰਦੇ ਆ। ਹਾਂ, ਸਹੀ ਗੱਲ ਆ, ਨਾ ਭਰਜਾਈਆਂ ਨੂੰ ਚੰਗਾ ਮਾੜਾ ਕਹੋ ਤੇ ਨਾ ਨਨਾਣਾਂ ਨੂੰ, ਕਿਉਂਕਿ ਦੋਨਾਂ ਦੇ ਰਿਸ਼ਤੇ ਬਿਨਾਂ ਸਰਦਾ ਹੀ ਨਹੀਂ ਭਾਬੀ।
ਹਾਂ, ਨਾ ਨਾ ਨਾ, ਹੁਣ ਤੂੰ ਨਾ ਹੀ ਸਰਦਾ, ਇਹ ਤਾਂ 9 ਮਾਸ ਦਾ ਰਿਸ਼ਤਾ ਹੁੰਦਾ, ਇਹ ਟੁੱਟਦਾ ਨਹੀਂ ਹੁੰਦਾ।
ਹਾਂ, ਨਹੀਂ ਟੁੱਟਦਾ, ਸਹੀ ਗੱਲ ਆ।
ਹਾਂ,
ਨਾ ਭਰਜਾਈਆਂ ਨੂੰ ਸਰੇ ਤੇ ਨਾ ਨਨਾਣਾਂ ਨੂੰ ਸਰੇ।
ਨਾ ਨਾ, ਤੇ ਉਹ ਵੇਖ ਲਾ ਹੁਣ ਉਹ ਆਪਣੇ ਇੱਧਰ ਉਹ ਜਮਾਂ ਹੀ ਟੁੱਟੀਆਂ ਬੈਠੀਆਂ ਨਨਾਣ ਭਰਜਾਈ ਪੇਕਿਆਂ ਲਵੋਂ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਕੁੜੀ ਟੁੱਟੀ ਬੈਠੀ ਆ।
ਆਉਂਦੀਆਂ ਜਾਂਦੀਆਂ ਨਹੀਂ, ਇਹ ਤਾਂ ਹੈ। ਮਾੜੀ ਮੋਟਾ ਤਾਂ ਲੜਾਈ ਝਗੜਾ ਹਰੇਕ ਦੇ ਘਰੇ ਚੱਲਦਾ, ਪਰ ਇਹ ਨਹੀਂ ਹੁੰਦਾਗਾ ਵੀ ਮੌਕੀ ਮੋੜ ਲੇ ਬੰਦਾ, ਹਨਾ।
ਹਾਂ, ਇਹ ਹੁੰਦਾ। ਹਾਂ, ਨਹੀਂ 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 ਨਹੀਂ, ਨਾਲੇ ਆਏ ਨਾ ਭੈਣੇ, ਭਰਾਵਾਂ ਨੂੰ ਭਰਜਾਈਆਂ ਬਿਨਾਂ ਤਾਂ ਹਜੇ ਸਰਜੂ, ਹੁਣ ਜੇ ਭਰਾਵਾਂ ਨਾਲੋਂ ਟੁੱਟ ਜਾਂਗੇ ਕਿੱਥੇ ਸਰਦਾ, ਨਾਲ ਦੇ ਜੰਮੇ ਹਨਾ।
ਹੂੰ। ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ, ਨਹੀਂ ਸਰਦਾ।
ਮੁੜ ਕੇ ਕਿਤੇ ਇਸ ਦੁਨੀਆ ਤੇ ਆ ਜਾਣਾ ਆਪਦੇ ਜੰਮਿਆ।
ਹੋਰ।
ਆਈ ਆ ਹੁਣ ਮੇਰਾ ਤਾਂ ਆਪ ਉੱਥੇ ਤੇਰੇ ਵਾਲੀ ਗੱਲ ਮੇਰੇ ਨਾਲ ਆ। ਮੇਰੀ ਭਰਜਾਈ, ਮੈਂ ਨਿੱਕੀ ਜਿਹੀ ਸੀ ਜਦੋਂ ਮੇਰੇ ਭਰਾ ਦਾ ਵਿਆਹ ਹੋਇਆ, ਉਹ ਵੀ ਇੰਨਾ ਹੀ ਮੋਹ ਕਰਦੇ ਆ।
ਹਾਂ। ਅੱਛਾ। ਹਾਂ,
ਆਈ ਹੁਣ ਤਾਂ ਹੀ ਕੁੜੀਆਂ ਦਾ ਮੇਰੀਆਂ ਦਾ ਐਂ ਕਰਦੇ, ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਹੱਥੀਂ ਪਾਲੀਆਂ।
ਸਹੀ ਗੱਲ, ਸਹੀ ਗੱਲ, ਹੁੰਦਾ ਹੀ ਆ ਭਾਬੀ ਆਪਦਿਆਂ ਦਾ ਨਾ।
ਹਾਂ, ਤੇ ਉਹ ਮੇਰੀ ਭਰਜਾਈ ਆਖੂ ਤੂੰ ਛੋਟੀ ਜਿਹੀ ਸੀ ਜਦੋਂ ਤੂੰ ਆਈ ਆ, ਭਤੀਜੇ ਮੇਰੇ, ਭਤੀਜੀ ਤਾਂ ਮੇਰੀ ਜਾਨ ਵਾਰਦੀ ਆ।
ਅੱਛਾ।
ਐਵੇਂ ਮੈਂ ਇੱਥੇ ਨਹੀਂ ਹੁਣ ਜਵਾਕਾਂ 'ਚ ਜਮਾਂ ਹੀ ਫਰਕ ਪਾਇਆ ਵੀ ਜਿਹੜੀਆਂ ਭੂਆ ਏ ਤੇਰੀ ਭੂਆ, ਭੂਆ ਭਾਈ ਸੋਡੀ।
ਹਾਂ, ਸਹੀ ਗੱਲ, ਸਹੀ ਗੱਲ ਆ। ਹਾਂ, ਸਹੀ ਗੱਲ ਆ, ਇਹ ਤਾਂ ਹੈ।
ਹਾਂ ਹਾਂ, ਤੇ ਤੂੰ ਵੀ ਉੱਥੇ ਮੇਰੀਆਂ ਗੱਲਾਂ ਯਾਦ ਕਰਦੀ ਹੁੰਦੀ ਜਦੋਂ ਉੱਥੇ ਗੁੱਤ ਸਿਰ ਵਾਹ ਕੇ ਤੇਰੀ ਮੰਮੀ ਦਾ ਫਿਰ ਮੈਨੂੰ ਸਕੂਲ ਤੋਰਨਾ,
ਵਾਧੂ ਕਰਦੀ ਹੁੰਦੀ, ਵਾਧੂ ਮੈਂ ਤਾਂ। ਸਕੂਲ ਭੇਜ, ਹੋਰ ਦੋ ਗੁੱਤਾਂ ਕਰਦੇ, ਦੋ ਗੁੱਤਾਂ ਕਰਨੀਆਂ।
ਤੇਰੀ ਨਾਨੀ ਨੇ ਇਹਨੂੰ ਗਾਲਾਂ ਦੇਈ ਜਾਣੀਆਂ ਵੀ ਤੂੰ ਆਪ ਨੀ ਸਿਰ ਵਾਹੁੰਦੀ। ਮੈਂ ਆਖ ਦੇਣਾ ਨਾ ਇਹਨੂੰ ਨਾ ਘੂਰ।
ਇੰਨਾ ਮੋਹ ਪਿਆਰ ਸੀ।
ਹਾਂ,
ਪੈ ਜਾ ਭਾਬੀ, ਲੈ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ।
ਲੈ ਮੈਂ ਭਾਂਡੇ ਧੋ ਦਿਆਂ, ਭਾਬੀ ਵਿਚਾਰੀ ਸਾਰਾ ਕੰਮ ਕੱਲ ਦੀ ਕਰੀ ਜਾਂਦੀ, ਉਹਨੂੰ ਵੀ ਮਾੜਾ ਜਿਹਾ ਸੁੱਖ ਹੋ ਜਾਊਗਾ ਨਾ ਮੇਰੇ ਆਈ ਦਾ, ਫੇਰ ਹੀ ਫਾਇਦਾ ਹੁੰਦਾ ਘਰੇ ਆਈਆਂ, ਮਾੜਾ ਮੋਟਾ ਹੱਥ ਵੀ ਵਟਾਉਣਾ ਚਾਹੀਦਾ ਏ।
ਆ ਕੀ ਦੇਸ਼ ਆ?
ਕੀ ਭਾਬੀ ਜੀ?
ਨਾ ਨਾ ਨਾ, ਭਾਂਡੇ ਨੀ ਤੂੰ ਮਾਂਜਣੇ, ਮੈਂ ਤਾਂ ਗੁਰਦੁਆਰਾ ਸਾਹਿਬ ਉੱਠ ਗਈ ਤੜਕੇ।
ਤੁਸੀਂ ਕਿੱਥੋਂ ਆਏ ਆ?
ਹਾਂ, ਮੈਂ ਕਿਹਾ ਭੱਜ ਕੇ, ਮੈਂ ਕਿਹਾ ਮੈਂ ਭੱਜ ਕੇ ਮੱਥਾ ਟੇਕਿਆ ਮੈਂ।
ਅੱਛਾ, ਨਹੀਂ ਮੈਂ ਕਿਹਾ ਚੱਲ ਪਏ ਆ, ਮੈਂ ਕਿੱਧਰ ਤੁਸੀਂ ਉਹ ਕਰੀ ਚੱਲੋਗੇ, ਮਾੜੀ ਜਿਹੀ ਹੈਲਪ ਕਰਾ ਦੇਣੀ ਤੁਹਾਡੀ।
ਨਾ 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 ਨਾ, ਛੱਡ ਛੱਡ ਛੱਡ, ਨਹੀਂ ਨਹੀਂ ਨਹੀਂ, ਨਾ ਨਾ, ਛੱਡ ਇਹਨੂੰ, ਨਹੀਂ ਛੱਡ।
ਕੋਈ ਨਹੀਂ, ਮੈਨੂੰ ਕੁਛ ਨਹੀਂ ਹੁੰਦਾ ਭਾਬੀ ਜੀ, ਫੇਰ ਕਿ ਮੈਂ ਕਿਹੜਾ ਕੱਸਦੀ ਆ।
ਤੂੰ ਚਾਹ ਦੱਸ ਮੈਨੂੰ, ਪੀ ਲਈ ਕਿ ਨਹੀਂ?
ਚਾਹ ਤਾਂ ਮੈਂ ਪੀ ਲਈ ਭਾਬੀ, ਮੈਂ ਕਿਹਾ ਚੱਲ ਮੈਂ ਭਾਂਡੇ ਧੋ ਦਿਆਂ ਦੋ ਕੁ।
ਹੂੰ, ਨਹੀਂ ਤੂੰ ਭਾਂਡੇ ਛੱਡ, ਮੇਰੀ ਗੱਲ ਸੁਣ, ਤੈਨੂੰ ਤਾਂ ਮੈਂ ਨਿੱਕੀ ਹੁੰਦੀ ਤੋਂ ਨੀ ਇੱਕ ਵਾਰ ਕਰਾਇਆ ਤੇ ਇੱਥੋਂ ਕੰਮ।
ਹੂੰ। ਤੇ ਫੇਰ ਕੀ ਜੇ ਮੈਂ ਹੁਣ ਕਰਾ ਦੂੰਗੀ ਤਾਂ।
ਕੋਈ ਨਾ, ਸਹੁਰੀ ਜਾ ਕੇ ਮੈਂ ਤਾਂ ਨਹੀਂ ਲਾਉਂਦੀ ਸੀ, ਮੈਂ ਕਿਹਾ ਮੈਂ ਕਹਿ ਦੇਣਾ ਬੀਬੀ ਨੂੰ ਵੀ ਸਹੁਰੀ ਜਾ ਕੇ ਇਹਨੇ ਕੰਮ ਹੀ ਕਰਨਾ ਸਾਰੀ ਉਮਰ।
ਹੂੰ। ਸਹੀ ਗੱਲ ਆ।
ਹਾਂ, ਨਹੀਂ ਨਹੀਂ, ਚੱਲ ਤੂੰ ਬੈਠ।
ਤੇ ਹੁਣ ਤਾਂ ਕਰ ਲੈਣ ਦਿੰਦੇ।
ਹਾਂ, ਨਹੀਂ ਤੇ ਉਹ ਮੈਂ ਤੈਨੂੰ ਇਉਂ ਕਹਿੰਦੀ ਸੀ ਸੱਚ, ਮੈਂ ਨਾ ਆਟਾ ਉਟਾ ਗੁੰਨਦੀ ਆ ਤੇ ਰੋਟੀ ਬਣਾਉਣੀ ਆ, ਤੇ ਮੈਂ ਕਿਹਾ ਅੱਜ ਆਪਾਂ ਬਾਜ਼ਾਰ ਜਾ ਕੇ ਜਾਏਗੀ ਤੇ ਤੂੰ ਆਪਦੀ ਪਸੰਦ ਦੇ ਤੇ ਆਪਦੇ ਮੁੰਡੇ ਦੇ ਲੀੜੇ ਲੈ ਆ।
ਹਾਂਜੀ। ਹਾਂ। ਹੂੰ। ਮੈਂ ਤਾਂ ਕੀ ਲੈਣਾ ਭਾਬੀ, ਤੋਂ ਬਥੇਰੇ ਹੈਗੇ ਮੇਰੇ ਕੋਲ ਸੂਟ ਸਾਟ, ਕੋਈ ਗੱਲ ਨਹੀਂ।
ਕਿਉਂ ਨਹੀਂ ਲੈਣੇ? ਨਾ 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 ਨਾ, ਲੀੜੇ ਲੈ ਕੇ ਆਉਣੇ ਆ ਤੇ ਨਾਲੇ ਅੱਜ ਤੂੰ ਰਹਿਣਾ ਈ, ਠੀਕ ਆ? ਕੱਪੜੇ ਬਣਾ ਕੇ ਲਿਆਉਣੇ, ਤੇਰਾ ਸੂਟ ਤੇਰੇ ਮੁੰਡੇ ਦੇ ਜੋੜੇ ਚ ਲੈ ਆਈ, ਨਾਲ ਚੱਪਲਾਂ, ਚੰਗਾ?
ਹੂੰ ਹੂੰ ਹੂੰ।
ਤੇ ਮੈਂ ਹਾਂ ਚੱਲ ਤੂੰ ਬੈਠ ਅੰਦਰ ਤੇ ਮੈਂ ਇੱਥੇ ਨਿਮੇੜ ਦਿਆਂ ਕਰਾਂ ਫਟਾਫਟ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਓਕੇ ਓਕੇ। ਹਾਂਜੀ ਹਾਂਜੀ, ਠੀਕ ਹੈ। ਅੱਛਾ, ਝੋਨੇ ਵਾਲੇ ਲਿਆਉਣਾ, ਚਲੋ ਠੀਕ ਆ, ਫਿਰ ਮੈਂ ਆ ਜਾਊਂਗੀ। ਠੀਕ ਹੈ, ਠੀਕ ਹੈ, ਓਕੇ ਓਕੇ ਓਕੇ। ਲੋ ਭਾਬੀ, ਮੈਨੂੰ ਤਾਂ ਫੋਨ ਆ ਗਿਆ ਘਰੋਂ, ਕਹਿੰਦੇ ਝੋਨਾ ਲਾਉਣ ਲੱਗਣਾ ਹੈ, ਹੁਣ ਤੁਸੀਂ ਆ ਜਾਓ।
ਮੈਨੂੰ ਲੱਗਦਾ ਤੇ ਤੂੰ ਕਿਹਾ ਨੀ ਵੀ ਮੈਂ ਤਾਂ ਅੱਜ ਲੀੜੇ ਲੂੜੇ ਬਣਾ ਕੇ ਲਿਆਉਣੇ ਆ?
ਕਿਹਾ ਸੀ, ਉਹ ਝੋਨੇ ਵਾਲੇ ਨੇ ਕੱਲ ਆਉਣਾ ਸੀਗਾ ਪਹਿਲਾਂ ਤੇ ਹੁਣ ਉਹ ਕਹਿੰਦੇ ਅੱਜ ਹੀ ਆ ਗਏ, ਫਿਰ ਆਏ ਨਾ ਮੰਮੀ ਦਾ ਵੀ ਔਖਾ, ਉਹਨਾਂ ਤੋਂ ਵੀ ਚਾਹ ਪਾਣੀ ਹੁੰਦਾ ਨਹੀਂ ਹਨਾ।
ਅੱਛਾ, ਨਹੀਂ ਨਹੀਂ, ਫੇਰ ਤਾਂ ਨਹੀਂ, ਕੋਈ ਨਾ, ਫੇਰ ਤਾਂ ਔਖਾ ਵੀ ਆਪਦੇ ਘਰ ਦਾ ਵੀ ਦੇਖਣਾ।
ਹਾਂਜੀ ਹਾਂਜੀ।
ਤੇ ਤੂੰ ਇਹਨੂੰ ਛੱਡ ਜੀ ਮੁੰਡੇ ਨੂੰ, ਕਿ ਰਹਿਣਾ ਨਹੀਂ ਇਹਨੇ?
ਇਹ ਨਹੀਂ ਰਹਿਣਾ ਨੀ ਭਾਬੀ ਮੇਰੇ ਤੋਂ ਬਿਨਾਂ।
ਠੀਕ ਆ, ਤੂੰ ਐਂ ਕਰ ਫਿਰ, ਮੈਂ ਤੈਨੂੰ ਪੈਸੇ ਦੇ ਦੂੰਗੀ।
ਹੂੰ। ਕੋਈ ਨਹੀਂ।
ਨਹੀਂ, ਤੂੰ ਉੱਥੋਂ ਆਪਦੇ ਬਾਜ਼ਾਰੋਂ ਜਾ ਕੇ ਨਾ ਸ਼ਹਿਰੋਂ ਤੇ ਲੀੜੇ ਬਣਾ ਲਿਆ ਜਿੱਦੇ ਤੇਰੇ ਕੋਲ ਟਾਈਮ ਹੋਇਆ, ਚੰਗਾ?
ਹੂੰ ਹੂੰ।
ਤੇ ਹੋਰ ਕੀ, ਅਗਲਾ ਤੈਨੂੰ ਕੀ ਕਹੂਗਾ ਵੀ ਭਰਜਾਈ ਨੇ ਖਾਲੀ ਮੋੜ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਹੋਰ ਮੈਨੂੰ ਤਾਂ ਐਂ ਸੀ ਮੈਂ 2 ਦਿਨ ਰਹੂੰਗੀ, ਚੱਲ ਹੁਣ ਜਾਣਾ ਹੀ ਪੈਣਾ। ਚੱਲ ਮੈਂ ਸੱਚ ਭਾਬੀ ਸੰਦੂਕ ਦੇਖ ਕੇ ਆਉਣੀ ਆ ਬੇਬੇ ਵਾਲਾ, ਉਹ ਜਾਨੀ ਮੈਂ, ਹੋਰ ਮੈਂ ਤਾਂ ਕਹੀ ਨਹੀਂ।
ਹਾਂ, ਚੱਲ ਕੋਈ ਨਾ ਫਿਰ। ਅੱਛਾ, ਤੂੰ ਅੱਜ ਉੱਪਰ ਚੜੀ ਨਹੀਂ ਸੀ ਕੱਲ ਦੇ? ਅੱਛਾ, ਨਹੀਂ ਦੇਖਿਆ ਦੇਖਿਆ ਦੇਖਿਆ।
ਹਾਂ, ਮੈਂ ਦੇਖ ਕੇ ਆਉਣੀ, ਠੀਕ ਹੈ।
ਮੈਂ ਉਹਨੇ ਨਿਮੇੜ ਲਾਂ।
ਲੈ ਮੈਂ ਭੱਜ ਕੇ ਜਾਇਆ ਵਾਂ ਕੋਠੇ ਤੇ, ਦੇਖ ਆਵਾਂ। ਹਾਏ, ਕੋਠੇ ਤੇ ਚੜ੍ਹਨਾ ਕਿਹੜਾ ਸੌਖਾ, ਕਿੰਨਾ ਲੱਤਾਂ ਦੁਖਣ ਲੱਗ ਜਾਂਦੀਆਂ ਨੇ। ਹਾਏ ਵਾਓ, ਕਿੰਨਾ ਸੋਹਣਾ ਸੰਦੂਕ ਬਣਾਇਆ ਏ ਰੰਗ ਕਰਾ ਕੇ। ਇਹੋ ਜਿਹੀਆਂ ਮਾਵਾਂ ਦੀਆਂ ਨਿਸ਼ਾਨੀਆਂ ਨੂੰ ਤਾਂ ਕੋਈ ਕੋਈ ਸਾਂਭਦਾ ਏ। ਕਿੰਨੀ ਚੰਗੀ ਹੈ ਮੇਰੀ ਭਾਬੀ, ਉਹਨੇ ਮੇਰੀ ਮਾਂ ਦੇ ਸੰਦੂਕ ਨੂੰ ਸਾਂਭ ਕੇ ਰੱਖਿਆ ਏ। ਇਹਦੇ ਨਾਲ ਮੇਰੀਆਂ ਕਿੰਨੀਆਂ ਯਾਦਾਂ ਜੁੜੀਆਂ ਨੇ। ਜੇ ਇਹੋ ਜਿਹੀਆਂ ਭਰਜਾਈਆਂ ਘਰ ਘਰ ਆਉਣ ਤਾਂ ਰਿਸ਼ਤੇ ਬਣੇ ਰਹਿੰਦੇ ਆ, ਨਹੀਂ ਤਾਂ ਰਿਸ਼ਤੇ ਟੁੱਟ ਜਾਂਦੇ ਆ। ਇਹੋ ਜਿਹੀ ਭਰਜਾਈ ਰੱਬ ਸਭ ਨੂੰ ਦੇਵੇ ਤੇ ਮੈਂ ਰੱਬ ਅੱਗੇ ਹੀ ਅਰਦਾਸ ਕਰਦੀ ਆ, ਪ੍ਰਮਾਤਮਾ ਮੇਰੇ ਭਰਾ ਭਰਜਾਈ ਦੀ ਉਮਰ ਲੰਬੀ ਕਰੀ ਤੇ ਮੇਰੇ ਪੇਕੇ ਬਣਾਈ ਰੱਖੀ।